ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤ ਵਾਸੀ ਕੁਝ ਹੀ ਸਮੇਂ ਦੇ ਵਿੱਚ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਅੰਤਰਰਾਸ਼ਟਰੀ Airport ਤੇ ਪਹੁੰਚ ਰਹੇ ਨੇ ਤੇ ਸੁਰੱਖਿਆ ਦੇ ਕਿਸ ਤਰ੍ਹਾਂ ਦੇ ਇੰਤਜ਼ਾਮਾਤ ਨੇ, ਉਹ ਵੀ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਵੇਲੇ ਕਿਸ ਤਰੀਕੇ ਨਾਲ ਕੜਾ ਸੁਰੱਖਿਆ ਦਾ ਤੰਤਰ ਜਿਹੜਾ ਹੈ ਅੰਮ੍ਰਿਤਸਰ ਦੇ Airport ਤੇ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਇੱਥੇ ਪੁਲਿਸ ਦੇ ਅਧਿਕਾਰੀ ਤੈਨਾਤ ਨੇ ਔਰ ਹਰ ਕਿਸੇ ਨੂੰ ਜਿਹੜਾ ਹੈ ਆਉਣ ਜਾਣ ਵਾਸਤੇ ਅੰਦਰ ਰੱਖਿਆ ਜਾ ਰਿਹਾ ਹੈ ਕਿ ਕੌਣ ਵਿਅਕਤੀ ਅੰਦਰ ਆ ਰਿਹਾ ਹੈ। ਤਾਂ ਇਸ ਦੇ ਵਿੱਚ ਤੁਸੀਂ ਦੇਖੋਗੇ ਪੁਲਿਸ ਦੇ ਆਲਾ ਅਧਿਕਾਰੀ ਵੀ ਇਸ ਵੇਲੇ ਇੱਥੇ ਪਹੁੰਚ ਰਹੇ ਨੇ ਔਰ ਕਿਉਂਕਿ MHA ਦੇ ਜਿਹੜੇ ਅਧਿਕਾਰੀ ਆਣੇ ਨੇ ਔਰ ਉਹਨਾਂ ਦੇ ਨਾਲ ਜੋ ਅਮਰੀਕਾ ਦੇ ਜਿਹੜੇ ਅਧਿਕਾਰੀ ਆਣੇ ਨੇ, ਉਹਨਾਂ ਦੀ ਇੱਕ ਮੀਟਿੰਗ ਜਿਹੜੀ ਹੈ ਉਹ ਅੰਮ੍ਰਿਤਸਰ ਦੇ ਐਵੀਏਸ਼ਨ ਕਲੱਬ ਦੇ ਵਿੱਚ ਹੋਣੀ ਹੈ। ਤਾਂ ਇੱਥੋਂ ਦੀ ਤੁਸੀਂ ਦੇਖੋ ਕਿ ਇੱਥੇ ਲਿਖਿਆ ਹੈ ਕਾਰਗੋ। ਇੱਥੇ ਫਿਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਸ਼ਬਦ ਲਗਾਤਾਰ ਚੱਲ ਰਿਹਾ, ਕਾਰਗੋ। ਕਾਰਗੋ ਦਾ ਮਤਲਬ ਹੁੰਦਾ ਜਿਹਦੇ ਵਿੱਚ ਕਿ ਸਮਾਨ ਵਗੈਰਾ ਹੁੰਦਾ ਹੈ ਔਰ ਉਹ ਸਮਾਨ ਢੋਣ ਵਾਲੇ ਜਿਹੜੇ ਜਹਾਜ਼ ਹੁੰਦੇ ਨੇ, ਉਹ ਇੱਧਰਲੇ ਪਾਸੇ ਆਉਂਦੇ ਨੇ। ਤਾਂ ਇਸ ਵੇਲੇ ਤੁਹਾਨੂੰ ਤਸਵੀਰ ਅਸੀਂ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਐਵੀਏਸ਼ਨ ਕਲੱਬ ਦੀਆਂ ਨੇ। ਤਾਂ ਐਵੀਏਸ਼ਨ ਕਲੱਬ ਦੇ ਵਿੱਚ ਇੱਥੇ ਇੱਕ ਹਾਈ ਪ੍ਰੋਫਾਈਲ ਮੀਟਿੰਗ ਹੋਣ ਜਾ ਰਹੀ ਹੈ। ਔਰ ਮੀਟਿੰਗ ਦੇ ਵਿੱਚ ਖਾਸ ਤੌਰ ਤੇ ਅਗਰ ਗੱਲ ਕਰੀਏ ਤਾਂ MHA, Ministry of Home Affairs ਦੇ ਲੋਕ ਅਤੇ ਅਮਰੀਕਾ ਤੋਂ ਜਿਹੜੇ ਅਧਿਕਾਰੀ ਆਣੇ ਨੇ, ਉਹਨਾਂ ਦੀ ਬਕਾਇਦਾ ਤੌਰ ਤੇ ਇੱਥੇ ਮੀਟਿੰਗ ਹੋਣੀ ਹੈ। ਤੇ ਉਸ ਤੋਂ ਬਾਅਦ ਪੁੱਛ ਪੜਤਾਲ ਵੀ ਕੀਤੀ ਜਾਏਗੀ ਕਿ ਆਖਿਰਕਾਰ ਕਿਹਨਾਂ ਹਾਲਾਤਾਂ ਦੇ ਵਿੱਚ ਜਿਹੜੇ ਉਹ ਨੌਜਵਾਨ ਨੇ ਉਹ ਅਮਰੀਕਾ ਪਹੁੰਚੇ। ਤੁਸੀਂ ਦੇਖੋ, ਦੂਰ ਦੂਰ ਤੱਕ ਤੁਹਾਨੂੰ ਪੰਜਾਬ ਪੁਲਿਸ ਦੀ ਗੱਡੀਆਂ ਨਜ਼ਰ ਆਉਣਗੀਆਂ, ਕਿਉਂਕਿ ਕਈ ਏਜੰਸੀਜ਼ ਦੇ ਲੋਕ ਵੀ ਅੱਜ ਇੱਥੇ ਪਹੁੰਚ ਰਹੇ ਨੇ, ਜਿਹੜੇ ਕਿ ਪੁੱਛਤਾਛ ਕਰਨਗੇ ਕਿ ਆਖਿਰਕਾਰ ਜਿਹੜੇ ਉਹ ਨੌਜਵਾਨ ਅਮਰੀਕਾ ਪਹੁੰਚੇ ਸਨ, ਕਿਵੇਂ ਪਹੁੰਚੇ ਸਨ ਔਰ ਉਹਨਾਂ ਵਿੱਚ ਕੋਈ ਸ਼ੱਕੀ ਵਿਅਕਤੀ ਤਾਂ ਨਹੀਂ ਹੈ। ਤਾਂ ਉਸ ਨੂੰ ਲੈ ਕੇ ਤੁਸੀਂ ਦੇਖੋ ਕਿ ਟ੍ਰਿਪਲ ਲੇਅਰ ਬੈਰੀਕੇਡਿੰਗ ਹੈ। ਇੱਕ ਜਿਹੜਾ ਸਿੰਪਲ ਜਿਹੜਾ ਜਾਣ ਦਾ ਰਸਤਾ ਹੈ, ਉਸ ਨੂੰ ਬੰਦ ਕੀਤਾ ਗਿਆ ਹੈ। ਉਸ ਤੋਂ ਅੱਗੇ ਜਿਹੜੇ ਹੋਰ ਵੀ ਦੋ ਰਸਤੇ ਤੁਸੀਂ ਦੇਖ ਰਹੇ ਹੋ, ਉੱਥੇ ਇੱਕ ਜਿਹੜਾ ਹੈ ਬਕਾਇਦਾ ਤੌਰ ਤੇ ਇੱਕ ਮੀਟਿੰਗ ਰੂਮ ਹੈ, ਕਿਉਂਕਿ ਜਦੋਂ ਅਕਸਰ ਕੋਈ VIPs ਆਉਂਦੇ ਨੇ ਤੇ ਉਹਨਾਂ ਨੂੰ ਇਸ ਰਸਤੇ ਤੋਂ ਕੱਢਿਆ ਜਾ ਰਿਹਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਾਰਤ ਸਰਕਾਰ ਦੀਆਂ ਗੱਡੀਆਂ ਇਸ ਵੇਲੇ ਇੱਥੇ ਪਹੁੰਚ ਰਹੀਆਂ ਨੇ। ਤਾਂ ਤੁਸੀਂ ਵੇਖੋ ਕਿ ਇਹਦੇ ਵਿੱਚ ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਦੇ ਜਿਹੜੇ ਅਧਿਕਾਰੀ ਨੇ ਉਹ ਆਏ ਨੇ ਔਰ ਉਹ ਬਕਾਇਦਾ ਤੌਰ ਦੇ ਉੱਤੇ ਜਿਹੜਾ ਹੈ ਉੱਥੇ ਜਿਹੜੇ ਗੱਲਬਾਤ ਕਰਨਗੇ। ਤਸਵੀਰ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਇਸ ਵੇਲੇ ਜਿਹੜਾ ਹੈ ਇਹ ਇੱਕ ਕਾਫਲਾ ਜਿਹੜਾ ਹੈ ਖਾਸ ਤੌਰ ਤੇ ਜਾ ਰਿਹਾ ਹੈ ਔਰ ਤੁਹਾਨੂੰ ਦੱਸਣਾ ਚਾਹਾਂਗੇ ਸਾਰੇ ਲੋਕ ਜਿਹੜੇ ਨੇ ਉਹ ਅਲੱਗ-ਅਲੱਗ ਮੰਤਰਾਲਿਆਂ ਦੇ ਨਾਲ ਜੁੜੇ ਨੇ ਔਰ ਖਾਸ ਕਰਕੇ ਭਾਰਤ ਸਰਕਾਰ ਦੇ ਨਾਲ ਜੁੜੇ ਨੇ ਔਰ ਭਾਰਤ ਸਰਕਾਰ ਦੇ ਜਿਹੜੇ ਲੋਕ ਨੇ ਉਹ ਇੱਥੇ ਜਿਹੜੀ ਗੱਲਬਾਤ ਕਰਨਗੇ। ਔਰ ਤੁਸੀਂ ਵੇਖੋ ਕਿ ਸਾਰਿਆਂ ਨੂੰ ਜਿਹੜੇ ਜਾ ਰਹੇ ਨੇ ਔਰ ਲਗਾਤਾਰ ਉੱਥੇ ਇੱਕ ਵੱਡੀ meeting Ministry of Home Affairs ਅਤੇ ਦੂਸਰਾ ਜਿਹੜਾ ਹੈ ਉਹ ਭਾਰਤ ਸਰਕਾਰ ਦੇ ਜਿਹੜੇ ਅਧਿਕਾਰੀ ਆ, ਅਮਰੀਕਾ ਤੋਂ ਵੀ ਕੁਝ ਆਫੀਸ਼ੀਅਲਸ ਆ ਰਹੇ ਨੇ। ਅਮਰੀਕਾ ਦੇ ਆਫੀਸ਼ੀਅਲ ਇਸ ਕਰਕੇ ਆ ਰਹੇ ਨੇ ਕਿਉਂਕਿ ਜਿਹੜੇ ਲੋਕਾਂ ਨੂੰ ਹੈਂਡਓਵਰ ਕਰਨਾ ਹੈ, ਉਹ ਜਿਹੜੇ ਲੋਕ ਉਹ ਕੌਣ ਨੇ ਔਰ ਉਹਨਾਂ ਨਾਲ ਬਕਾਇਦਾ ਤੌਰ ਦੇ ਉੱਤੇ ਇੱਕ ਮੀਟਿੰਗ ਹੋਏਗੀ। ਔਰ ਤੁਸੀਂ ਦਿਖਾਓਗੇ ਦੂਰ ਗੱਡੀਆਂ ਤੁਸੀਂ ਵੇਖੋ ਜਾਂਦੀਆਂ ਨਜ਼ਰ ਆ ਰਹੀਆਂ। ਕੈਮਰੇ ਦੀ ਨਜ਼ਰ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਵਿਖਾਉਣ ਦੀ ਕਿ ਉਸ ਰਸਤੇ ਰਾਹੀਂ ਉੱਥੇ ਜਿਹੜਾ ਹੈ ਇੱਕ ਮੀਟਿੰਗ ਜਗ੍ਹਾ ਤੇ ਹੋਣੀ ਹੈ। ਉੱਥੇ ਜਿਹੜਾ ਕਾਰਗੋ ਜਿਹਨੂੰ ਅਸੀਂ ਕਹਿੰਦੇ ਆ, ਜਿਹਨੂੰ ਐਵੀਏਸ਼ਨ ਕਲੱਬ ਦਾ ਨਾਮ ਵੀ ਦਿੱਤਾ ਜਾਂਦਾ ਹੈ, ਉੱਥੇ ਇੱਕ ਮੀਟਿੰਗ ਹੋਏਗੀ, ਜਿਹਦੇ ਵਿੱਚ ਮਿਨਿਸਟਰੀ ਆਫ ਹੋਮ ਅਫੇਅਰਸ ਅਤੇ ਅਮਰੀਕਨ ਗਵਰਨਮੈਂਟ ਦੇ ਅਧਿਕਾਰੀ ਆਉਣਗੇ। ਪਰ ਉਸ ਤੋਂ ਪਹਿਲੇ ਸੁਰੱਖਿਆ ਤੰਤਰ ਮਜ਼ਬੂਤ ਕੀਤਾ ਗਿਆ ਹੈ ਔਰ ਇਸ ਰਸਤੇ 'ਚ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਔਰ ਹਾਲੇ ਤੱਕਨ ਜਿਹੜਾ ਹੈ ਜੋ ਸੂਚਨਾ ਮਿਲ ਕੇ ਆ ਰਹੀ ਹੈ, ਜੋ ਅੰਦਰੋਂ ਗੱਲ ਨਿਕਲ ਕੇ ਆ ਰਹੀ ਹੈ ਕਿ ਤਕਰੀਬਨ 104 ਲੋਕਾਂ ਦੀ ਲਿਸਟ ਜਿਹੜੀ ਹੈ ਜਾਰੀ ਕੀਤੀ ਗਈ ਹੈ ਔਰ 104 ਲੋਕ ਜਿਹੜੇ ਨੇ, ਜਿਹਦੇ ਵਿੱਚ ਕਿ 33 ਹਰਿਆਣੇ ਤੋਂ ਨੇ, 33 ਜਿਹੜੇ ਨੇ ਉਹ ਗੁਜਰਾਤ ਤੋਂ ਨੇ ਤੇ 30 ਨੌਜਵਾਨ ਪੰਜਾਬੀ ਨੇ। ਤਾਂ 30 ਪੰਜਾਬੀ ਜਿਹੜੇ ਨੇ ਅੱਜ ਆਉਣਗੇ। ਔਰ ਉਸ ਤੋਂ ਇਲਾਵਾ ਤੁਹਾਨੂੰ ਦੱਸਣਾ ਚਾਹਾਂਗੇ, ਐਵੀਏਸ਼ਨ ਕਲੱਬ ਜਿਹੜਾ ਹੈ ਇਸ ਵੇਲੇ, ਉਹ ਇਸ ਵੇਲੇ ਇੱਕ ਮੀਟਿੰਗ ਦਾ ਕੇਂਦਰ। ਤੁਸੀਂ ਦੇਖੋ ਕਿ ਜਿਹੜੇ ਵੀਆਈਪੀ ਲੋਕ ਨੇ, ਜਿਹੜੇ ਕਿ ਅਧਿਕਾਰੀ ਨੇ, ਉਹਨਾਂ ਨੂੰ ਬਕਾਇਦਾ ਤੌਰ ਤੇ ਪੁੱਛ ਪੜਤਾਲ ਕਰਕੇ ਅੰਦਰ ਭੇਜਿਆ ਜਾ ਰਿਹਾ ਹੈ। ਤਾਂ ਇਸ ਵੇਲੇ ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿ ਅੰਮ੍ਰਿਤਸਰ ਦੇ Airport ਦੇ ਹਾਲਾਤ, Airport ਤੁਹਾਨੂੰ ਦੱਸਣਾ ਚਾਹਾਂਗੇ, ਤੁਸੀਂ ਦੇਖੋ ਸਾਹਮਣੇ Airport ਹੈ ਔਰ Airport ਦੇ ਬਿਲਕੁਲ ਨਾਲ ਲੱਗਦੇ ਜਿਹੜਾ ਏਰੀਆ ਹੈ, ਜਿਸ ਨੂੰ ਕਿ ਐਵੀਏਸ਼ਨ ਕਲੱਬ ਕਿਹਾ ਜਾਂਦਾ ਹੈ, ਜਿੱਥੇ ਕਿ ਕਾਰਗੋ ਫਲਾਈਟਸ ਉਤਰਦੀਆਂ ਨੇ, ਕਿਉਂਕਿ ਜਿਹੜਾ ਸਮਾਨ ਵਿਦੇਸ਼ੀ ਧਰਤੀ ਤੋਂ ਆਉਂਦਾ ਹੈ, ਉਸ ਦੀ ਇੱਥੇ ਚੈਕਿੰਗ ਹੁੰਦੀ ਹੈ। ਔਰ ਉਸ ਤੋਂ ਬਾਅਦ Airport ਦੇ ਬਿਲਕੁਲ ਨਾਲ ਜਿਹੜਾ ਹੈ ਉਹ ਉੱਥੇ ਅੱਜ ਜਿਹੜੇ ਅਧਿਕਾਰੀ ਪਹੁੰਚਣਗੇ। ਸੁਰੱਖਿਆ ਇੱਕ ਵਾਰ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਦੇਖੋ ਕਿ ਪੁਲਿਸ ਦੇ ਜਵਾਨ ਇੱਥੇ ਮੌਜੂਦ ਨੇ ਔਰ ਇੱਕ ਜਿਹੜੀ ਉਹਨਾਂ ਨੂੰ ਕਿਹਾ ਗਿਆ ਹੈ ਕਿ ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈ ਔਰ ਜਿਹੜੇ ਲੋਕ ਆਫੀਸ਼ੀਅਲੀ ਜਿਹੜੇ ਕੋਈ ਉੱਥੇ ਨੌਕਰੀ ਕਰਦੇ ਨੇ ਤਾਂ ਉਹ ਹੀ ਕੇਵਲ ਆ ਜਾ ਸਕਦੇ ਨੇ। ਤਾਂ ਲਗਾਤਾਰ ਤੁਸੀਂ ਦੇਖੋ ਕਿ ਪੁੱਛਤਾਛ ਕਰਕੇ ਹੀ ਅੱਗੇ ਭੇਜਿਆ ਜਾ ਰਿਹਾ ਹੈ। ਅਕਸਰ ਇਹ ਰਸਤਾ ਆਮ ਜਨਤਾ ਵਾਸਤੇ ਖੁੱਲ੍ਹਾ ਹੁੰਦਾ ਹੈ, ਕੋਈ ਵੀ ਵਿਅਕਤੀ ਇੱਧਰ ਆ ਜਾ ਸਕਦਾ ਹੈ, ਲੇਕਿਨ ਅੱਜ ਜਿਸ ਤਰੀਕੇ ਨਾਲ ਅਮਰੀਕਾ ਦੀ ਕਾਰਵਾਈ ਹੋਈ, ਉਸ ਤੋਂ ਬਾਅਦ ਜਿਹੜਾ ਹੈ ਇਹ ਸਖਤੀ ਜਿਹੜੀ ਨਜ਼ਰ ਆ ਰਹੀ ਹੈ। ਤੇ ਸਰ, ਅੱਜ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਕਿਸੇ ਨੂੰ ਸਰ?
ਨਹੀਂ ਜੀ, ਅੱਜ ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜੀ ਜਾਣਾ ਜੀ। ਅੱਜ ਅੰਦਰ ਮੀਟਿੰਗ ਵਗੈਰਾ ਹੋ ਰਹੀ ਹੈ ਡੀਸੀ ਸਾਹਿਬ ਤੇ ਬਾਹਰ ਦੇ ਲੋਕੀ ਆ ਰਹੇ ਨੇ, ਉਹਨਾਂ ਦੀ ਬੈਠ ਕੇ ਮੀਟਿੰਗ ਵਗੈਰਾ ਹੋ ਰਹੀ ਹੈ ਤੇ ਮੀਟਿੰਗ ਤੱਕ, ਉਨੀ ਦੇਰ ਤੱਕ ਕਿਸੇ ਵੀ ਬਾਹਰ ਦੇ ਬੰਦੇ ਨੂੰ ਜਿਹੜਾ ਅੰਦਰ ਐਂਟਰੀ ਦੇ
ਕੀ ਆ, ਕੌਣ ਆ ਰਹੇ, ਕਿੰਨੇ ਬੰਦੇ ਆ?
ਬਾਹਰੋਂ 205 ਬੰਦਿਆਂ ਦੀ, ਜੋ ਟੀਵੀ ਦੱਸਿਆ ਵੀ 205 ਬੰਦੇ ਆ ਰਹੇ ਨੇ।
ਤੁਹਾਨੂੰ ਕੀ ਹੁਕਮ ਹੋਏ ਨੇ?
ਸਾਨੂੰ ਹੁਕਮ ਹੈ ਵੀ ਇੱਧਰ ਜਿਹੜਾ ਮੀਟਿੰਗ ਵਗੈਰਾ ਹੋਣੀ ਹੈ, ਇਹਦੇ ਅੰਦਰ ਕੋਈ ਵੀ ਪ੍ਰਾਈਵੇਟ ਬੰਦੇ ਜਾਂ ਕੋਈ ਵੀ ਐਨੀਥਿੰਗ, ਕੋਈ ਵੀ ਬੰਦਾ ਅੰਦਰ ਨਹੀਂ ਜਾਏਗਾ। ਮੀਟਿੰਗ ਵਿੱਚ, ਮੀਟਿੰਗ ਜਿਹੜੀ ਆ ਉਹ ਮੀਟਿੰਗ ਜਦ ਤੱਕ ਹੁੰਦੀ ਪਈ ਆ, ਉਨੀ ਦੇਰ ਕੋਈ ਵੀ ਪ੍ਰਾਈਵੇਟ ਬੰਦਾ ਜਿਹੜਾ ਇੱਧਰ ਨੂੰ ਨਹੀਂ ਐਂਟਰੀ ਕਰੇਗਾ।
ਅੱਛਾ ਜੀ।
ਤੇ ਬਾਕੀ ਜੋ ਵੀ ਆ, ਉਹਨਾਂ ਦੀ ਫਲਾਈਟ ਉੱਧਰ ਆਣੀ ਤੇ ਉੱਧਰੋਂ ਉੱਧਰ ਹੀ ਜਾਣਗੇ ਬਾਹਰ।
ਅੱਛਾ, ਉਹ ਉੱਧਰੋਂ ਜਾਣਗੇ ਉਸ?
ਹਾਂਜੀ।
ਉਹਨਾਂ ਦੇ ਵਾਰਸ ਵੀ ਉੱਧਰ ਹੀ ਆਣਗੇ?
ਵਾਰਸ ਸਾਰੇ ਉੱਧਰੋਂ ਆਣਗੇ ਤੇ ਉੱਧਰੋਂ ਹੀ ਜਾਣਗੇ ਜੀ।
ਇੱਧਰ ਕੀ ਹੋਣਾ?
ਇੱਧਰ ਡੀਸੀ ਸਾਹਿਬ ਆ ਰਹੇ, ਸਾਰੇ ਅਫਸਰ ਆ ਰਹੇ ਨੇ, ਉਹਨਾਂ ਦੇ ਬੈਠ ਕੇ ਬਾਹਰ ਦੇ ਬੰਦੇ ਜਿਹੜੇ ਨਾਲ ਆ ਰਹੇ ਨੇ ਉਹਨਾਂ ਦੇ, ਉਹਨਾਂ ਵਗੈਰਾ ਨਾਲ ਮੀਟਿੰਗ ਵਗੈਰਾ ਹੋਏਗੀ ਤੇ ਜੋ ਮੀਟਿੰਗ ਦਾ ਫੈਸਲਾ ਹੋਏਗਾ, ਉਸ ਹਿਸਾਬ ਨਾਲ ਅਗਾਂਹ ਕਾਰਵਾਈ ਹੋਏਗੀ।
ਤਾਂ ਬਿਲਕੁਲ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਵੱਡਾ ਖੁਲਾਸਾ ਕਰ ਰਹੇ ਹਾਂ ਕਿ ਇੱਧਰ ਮੀਟਿੰਗ ਹੋਏਗੀ ਔਰ ਜਿਹੜੇ ਪੈਸੇਂਜਰ ਆਣੇ ਨੇ ਉਹ ਇਸ ਰਸਤੇ ਰਾਹੀਂ, Airport ਰਾਹੀਂ ਹੀ ਆਣਗੇ। ਤਾਂ ਇਸ ਵੇਲੇ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਪਹਿਲਾ ਜਿਹੜਾ ਟਰੰਪ ਸਰਕਾਰ ਦਾ ਵੱਡਾ ਐਕਸ਼ਨ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਉਸ ਦੇ ਵਿੱਚ ਅੱਜ ਡਿਪੋਰਟ ਹੋ ਕੇ ਤਕਰੀਬਨ ਦੱਸਿਆ ਜਾ ਰਿਹਾ 205 ਭਾਰਤੀ ਨੇ, ਫਿਲਹਾਲ 104 ਦੀ ਲਿਸਟ ਹਾਲੇ ਤੱਕ ਪਹੁੰਚੀ ਹੈ। ਤਾਂ ਉੱਥੇ ਜਿਹੜਾ ਹੈ ਇੱਕ ਮੀਟਿੰਗ, ਹਾਈ ਪ੍ਰੋਫਾਈਲ ਮੀਟਿੰਗ, ਜਿਹਦੇ ਵਿੱਚ ਕਿ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਮੌਜੂਦ ਹੋਣਗੇ। ਇਸ ਤੋਂ ਇਲਾਵਾ ਜਿਹੜੇ MHA ਦੇ ਅਧਿਕਾਰੀ ਨੇ ਉਹ ਵੀ ਇੱਥੇ ਮੌਜੂਦ ਹੋਣਗੇ ਅਤੇ ਹੋਰ ਵੀ ਜਿਹੜੇ ਵੱਖ-ਵੱਖ ਏਜੰਸੀਆਂ ਦੇ ਲੋਕ ਨੇ ਉਹ ਇੱਥੇ ਪਹੁੰਚਣਗੇ ਤੇ ਉਹਨਾਂ ਨਾਲ ਮੀਟਿੰਗ ਇਸ ਜਗ੍ਹਾ ਤੇ ਕੀਤੀ ਜਾਏਗੀ ਤੇ ਅਰਾਈਵਲ ਜਿਹੜਾ ਹੈ ਉਹਨਾਂ ਦਾ Airport ਰਾਹੀਂ ਹੀ ਹੋਏਗਾ। ਤਾਂ ਇਸ ਵੇਲੇ ਸੂਰਤ ਹਾਲ ਤੁਹਾਨੂੰ ਦੱਸ ਰਹੇ ਹਾਂ ਕਿ ਅੱਜ ਉਹ ਟਰੰਪ ਸਰਕਾਰ ਦਾ ਪਹਿਲਾ ਵੱਡਾ ਐਕਸ਼ਨ ਜਿਹੜਾ ਕਿ ਤੁਸੀਂ ਵੇਖੋਗੇ, ਜਿਸ ਦੇ ਵਿੱਚ ਕਿ 205 ਦੇ ਕਰੀਬ ਭਾਰਤੀ ਆ ਰਹੇ ਨੇ। ਫਿਲਹਾਲ ਲਿਸਟ ਜਿਹੜੀ ਜਾਰੀ ਕੀਤੀ ਗਈ ਹੈ, ਉਹ 104 ਲੋਕਾਂ ਦੀ ਲਿਸਟ ਜਾਰੀ ਕੀਤੀ ਗਈ ਹੈ। ਤਾਂ ਜਿਸ ਵੇਲੇ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਸੀ ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜਿਸ ਵੇਲੇ ਉਹ ਅਹੁਦਾ ਸੰਭਾਲਣਗੇ ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਕੰਮ ਹੋਏਗਾ ਕਿ ਜਿਹੜੇ ਨਜਾਇਜ਼ ਤੌਰ ਦੇ ਉੱਤੇ ਜਿਹੜੇ ਲੋਕ ਰਹਿ ਰਹੇ ਨੇ, ਉਹਨਾਂ ਨੂੰ ਵਾਪਸ ਉਹਨਾਂ ਦੀ ਕੰਟਰੀਜ਼ 'ਚ ਭੇਜਿਆ ਜਾਏਗਾ। ਉਹਦੇ ਵਿੱਚ ਭਾਰਤ ਦਾ ਨਾਮ ਵੀ ਸੀ, ਕਿਉਂਕਿ ਭਾਰਤ ਤੋਂ ਬਹੁਤ ਸਾਰੇ ਲੋਕ, ਖਾਸ ਕਰਕੇ ਅਗਰ ਦੇਸ਼ ਦੀਆਂ ਤਿੰਨ ਸਟੇਟਾਂ ਦੀ ਗੱਲ ਕੀਤੀ ਜਾਵੇ, ਪੰਜਾਬ ਔਰ ਉਸ ਤੋਂ ਇਲਾਵਾ ਗੁਜਰਾਤ ਤੇ ਹਰਿਆਣਾ, ਇੱਥੋਂ ਦੇ ਮੇਜਰ ਇੱਥੋਂ ਦੇ ਲੋਕ ਜਿਹੜੇ ਨੇ ਮੰਨੇ ਜਾਂਦੇ ਨੇ ਕਿ ਜਿਹੜੇ ਕਿ ਅਮਰੀਕਾ ਜਾਣਾ ਚਾਹੁੰਦੇ ਸੀ, ਉਹ ਸਾਰੇ ਡੰਕੀ ਲਾ ਕੇ ਗਏ ਨੇ ਜਾਂ ਕੁਝ ਲੋਕ ਮੈਕਸੀਕੋ ਦਾ ਜਿਹੜਾ ਬਾਰਡਰ ਹੈ ਉਹਦੇ ਰਾਹੀਂ ਗਏ, ਤਾਂ ਉੱਥੇ ਨਜਾਇਜ਼ ਤੌਰ ਤੇ ਰਹਿ ਰਹੇ ਸੀ, ਤਾਂ ਉਹਨਾਂ ਦੀ ਬਕਾਇਦਾ ਤੌਰ ਤੇ ਪਹਿਚਾਣ ਕੀਤੀ ਗਈ। ਕੁਝ ਲੋਕ ਜਿਹੜੇ ਕਿ ਆਇਡੈਂਟੀਟੀ ਛੁਪਾ ਕੇ ਰਹਿ ਰਹੇ ਸੀ, ਉਹ ਵੀ ਉੱਥੇ ਰੱਖੇ ਗਏ। ਇਸ ਤੋਂ ਇਲਾਵਾ ਭਾਰਤ ਸਰਕਾਰ ਵੱਲੋਂ ਵੀ ਕੁਝ ਗੈਂਗਸਟਰਾਂ ਦੀ ਵੀ ਲਿਸਟ ਭੇਜੀ ਗਈ ਸੀ, ਜਿਹਦੇ ਵਿੱਚ ਕਿਹਾ ਗਿਆ ਸੀ ਕਿ ਜਿਹੜੇ ਲੋਕ ਨਜਾਇਜ਼ ਤੌਰ ਤੇ ਉੱਥੇ ਰਹਿ ਰਹੇ ਨੇ, ਉਹਨਾਂ ਨੂੰ ਵੀ ਵਾਪਸ ਭਾਰਤ ਨੂੰ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਇੱਕ ਵਿਦੇਸ਼ ਮੰਤਰਾਲੇ ਦੀ ਮੀਟਿੰਗ ਜਿਹੜੀ ਹੁੰਦੀ ਹੈ, ਜੈ ਸ਼ੰਕਰ ਉੱਥੇ ਪਹੁੰਚਦੇ ਨੇ, ਉਹਨਾਂ ਨਾਲ ਗੱਲਬਾਤ ਹੁੰਦੀ ਹੈ। ਉਹਦੇ ਵਿੱਚ ਕਹਿੰਦੇ ਨੇ ਕਿ ਅਗਰ ਅਮਰੀਕਾ ਇਸ ਤਰ੍ਹਾਂ ਦਾ ਕੋਈ ਐਕਸ਼ਨ ਲੈਂਦਾ ਹੈ ਤਾਂ ਭਾਰਤ ਸਰਕਾਰ ਪੂਰੀ ਉਸ ਦੀ ਮਦਦ ਕਰੇਗੀ। ਤਾਂ ਉਸ ਪੂਰੀ ਮਦਦ ਦਾ ਜੋ ਅੱਜ ਪਹਿਲਾ ਦਿਨ ਹੈ, ਜੋ ਖਾਕਾ ਹੈ ਉਹ ਤਿਆਰ ਕਰਤਾ ਗਿਆ ਔਰ ਅੱਜ US army ਦਾ ਜਿਹੜਾ ਜਹਾਜ਼ ਹੈ ਉਹ ਅੰਮ੍ਰਿਤਸਰ ਦੇ Airport ਤੇ ਪਹੁੰਚ ਰਿਹਾ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਆਉਣਗੇ। ਪਰ ਕੜੇ ਸੁਰੱਖਿਆ ਦੇ ਜਿਹੜੇ ਇਸ ਵੇਲੇ ਪਹਿਰੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਜਿਹੜੀ ਮੀਟਿੰਗ ਹੋਣੀ ਹੈ ਆਫੀਸ਼ੀਅਲਸ ਦੀ, ਉਹ ਵੱਡੀ ਹੋਏਗੀ ਤੇ ਉਹਦੇ ਵਿੱਚ ਕਿੰਨੀ ਲਿਸਟ ਹੋਰ ਦਿੱਤੀ ਜਾਂਦੀ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਲੱਖਾਂ ਦੀ ਤਾਦਾਦ 'ਚ ਲੋਕ ਨੇ ਜਿਹੜੇ ਅਮਰੀਕਾ 'ਚ ਰਹਿ ਰਹੇ ਨੇ, ਕਿਉਂਕਿ ਅਮਰੀਕਾ ਤਕਰੀਬਨ 30 ਕਰੋੜ ਦੀ ਉਹਨਾਂ ਦੀ ਆਪਣੀ ਆਬਾਦੀ, ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਉੱਥੇ ਰਹਿ ਰਹੇ ਜਿਹੜੇ ਕਿ ਉਹਨਾਂ ਦੀ ਅਰਥ ਵਿਵਸਥਾ ਨੂੰ ਪ੍ਰਭਾਵਿਤ ਕਰ ਰਹੇ ਸੀ। ਇਸ ਕਰਕੇ ਜਿਹੜਾ ਹੈ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਤਾਂ ਉਸ ਦੇ ਵਿੱਚ ਪਹਿਲੀ ਫਲਾਈਟ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੋਰ ਵੀ ਫਲਾਈਟਸ ਆਉਣਗੀਆਂ, ਉਸ ਦੇ ਉੱਤੇ ਅੱਜ ਇੱਕ ਵੱਡੀ ਚਰਚਾ ਹੋਏਗੀ। ਤਾਂ ਬੜਾ ਅਹਿਮ ਦਿਨ ਹੈ। ਭਾਰਤ ਅਤੇ ਅਮਰੀਕਾ ਦੇ ਰਿਸ਼ਤਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਇੱਕ ਬਹੁਤ ਵੱਡਾ ਦਿਨ ਹੈ। ਉਹਦੇ ਵਿੱਚ ਜਿਸ ਜਗ੍ਹਾ ਤੇ ਮੀਟਿੰਗ ਹੋਣੀ ਹੈ, ਉਹਦੀ ਅਸੀਂ ਤੁਹਾਨੂੰ ਰਿਪੋਰਟ ਜਿਹੜੀ ਹੈ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.